ਭੰਗੀ ਮਿਸਲ ਅਠਾਰ੍ਹਵੀਂ ਸਦੀ ਦੀ ਸਭ ਤੋਂ ਤਾਕਤਵਰ ਮਿਸਲ ਮੰਨੀ ਜਾਂਦੀ ਸੀ। ਭਾਵੇਂ ਨਵਾਬ ਕਪੂਰ ਸਿੰਘ ਅਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਕਰਕੇ ਫੈਜ਼ਲਪੁਰੀਆ ਤੇ ਆਹਲੂਵਾਲੀਆ ਮਿਸਲ ਨੂੰ ਸਭ ਤੋਂ ਉੱਚਾ ਦਰਜਾ ਮਿਲਿਆ ਸੀ, ਪਰ ਅਬਦਾਲੀ ਦਾ ਖਤਰਾ ਟਲਣ ਮਗਰੋਂ ਇਹ ਦੋਵੇਂ ਹੀ ਮਿਸਲਾਂ ਰਾਜ ਦੀ ਭੱਜ ਦੌੜ ਤੋਂ ਦੂਰ ਹੀ ਰਹੀਆਂ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨਾਲ ਮਤਭੇਦਾਂ ਕਰਕੇ ਰਾਮਗੜ੍ਹੀਆ ਮਿਸਲ ਵੀ ਸਤਲੁਜ ਦਰਿਆ ਦੇ ਹੇਠਲੇ ਇਲਾਕਿਆਂ ਵੱਲ ਧੱਕ ਦਿੱਤੀ ਗਈ ਸੀ। ਭੰਗੀ ਮਿਸਲ ਉਸ ਸਮੇਂ ਸਿਖਰ ਤੇ ਸੀ। ਭੰਗੀ ਮਿਸਲ ਇੱਕੋ ਇੱਕ ਐਸੀ ਮਿਸਲ ਸੀ ਜਿਹਦੇ ਹਰ ਇੱਕ ਸਿਪਾਹੀ ਕੋਲ ਆਪਦਾ ਘੋੜਾ ਸੀ। ਕਿਹਾ ਜਾਂਦਾ ਹੈ ਕਿ ਜੇ ਇਸ ਤਾਕਤ ਦਾ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਂਦਾ ਤੇ ਪੰਜਾਬ ਤੇ ਸ਼ੁੱਕਰਚੱਕੀਆ ਮਿਸਲ ਦੀ ਥਾਂ ਭੰਗੀਆਂ ਦਾ ਰਾਜ ਹੁੰਦਾ। ਇਸ ਮਹਾਨ ਮਿਸਲ ਦੇ ਇਤਿਹਾਸ ਵੱਲ ਅੱਗੇ ਵਧਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਮਿਸਲ ਦੀ ਸ਼ੁਰੂਆਤ ਸਰਦਾਰ ਛੱਜਾ ਸਿੰਘ ਨੇ ਕੀਤੀ। ਉਹ ਤਰਨਤਾਰਨ ਦੇ ਪੰਜਵਾਰ ਪਿੰਡ ਦੇ ਸਨ। ਛੱਜਾ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਦੇ ਸ਼ੁਰੂਆਤੀ ਸਾਥੀਆਂ ਵਿੱਚੋਂ ਇੱਕ ਸਨ। ਉਹਨਾਂ ਆਪਦੇ ਇਲਾਕੇ ਦੇ ਬਹੁਤ ਸਾਰੇ ਜੱਟਾਂ ਨੂੰ ਅੰਮ੍ਰਿਤ ਛਕਾਇਆ ਅਤੇ ਤਿੰਨ ਸੌ ਸਿੰਘਾਂ ਦਾ ਇੱਕ ਜਥਾ ਬਣਾਇਆ। ਇਹ ਜਥਾ ਮੁਗਲ ਰਾਜ ਦੇ ਕਈ ਪਿੰਡਾਂ ਤੇ ਹਮਲੇ ਕਰਨ ਲੱਗਾ। ਛੱਜਾ ਸਿੰਘ ਤੋਂ ਬਾਅਦ ਜਥੇ ਦੀ ਕਮਾਨ ਸਰਦਾਰ ਭੀਮ ਸਿੰਘ ਦੇ ਹੱਥ ਵਿੱਚ ਆਈ। ਭੀਮ ਸਿੰਘ ਕਸੂਰ ਦੇ ਰਹਿਣ ਵਾਲੇ ਸਨ ਅਤੇ ਛੱਜਾ ਸਿੰਘ ਦੇ ਰਿਸ਼ਤੇਦਾਰ ਵੀ ਸਨ। ਨਾਦਰ ਸ਼ਾਹ ਦੀ ਫੌਜ ਖਿਲਾਫ ਲੜਦੇ ਹੋਏ ਉਹਨਾਂ ਨੇ ਚੰਗਾ ਨਾਂ ਵੀ ਖੱਟਿਆ ਸੀ। ਸਰਦਾਰ ਛੱਜਾ ਸਿੰਘ ਨੇ ਹੀ ਭੀਮ ਸਿੰਘ ਨੂੰ ਅੰਮ੍ਰਿਤ ਛਕਾਇਆ ਸੀ। ਇਸ ਤੋਂ ਪਹਿਲਾਂ ਉਹ ਦਰਬਾਰ ਸਾਹਿਬ ਦੇ ਬਾਹਰ ਭੰਗ ਬਣਾਉਂਦੇ ਸਨ। ਅੰਮ੍ਰਿਤ ਛਕਣ ਤੋਂ ਬਾਅਦ ਵੀ ਇਹ ਭੰਗੀ ਨਾਮ ਉਹਨਾਂ ਦੇ ਨਾਲ ਜੁੜਿਆ ਰਿਹਾ ਤੇ ਇਹ ਮਿਸਲ ਵੀ ਭੰਗੀ ਮਿਸਲ ਦੇ ਨਾਮ ਤੋਂ ਹੀ ਮਸ਼ਹੂਰ ਹੋਈ। ਭੀਮ ਸਿੰਘ ਤੋਂ ਬਾਅਦ ਮਿਸਲ ਦੇ ਸਰਦਾਰ ਬਣੇ ਹਰੀ ਸਿੰਘ। ਹਰੀ ਸਿੰਘ ਸਰਦਾਰ ਭੀਮ ਸਿੰਘ ਦਾ ਭਤੀਜਾ ਸੀ। ਉਹ ਇੱਕ ਸਿਆਣਾ ਆਗੂ ਅਤੇ ਅਗਾਂਹਵਧੂ ਸੋਚ ਦਾ ਮਾਲਕ ਸੀ। ਮਿਸਲ ਦਾ ਹੈੱਡਕੁਆਟਰ ਗਿੱਲਵਾਲੀ ਪਿੰਡ ਅੰਮ੍ਰਿਤਸਰ ਵਿਖੇ ਬਣਾਇਆ ਗਿਆ। ਅੰਮ੍ਰਿਤਸਰ ਉਸ ਵੇਲੇ ਅਬਦਾਲੀ ਖਿਲਾਫ ਸਿੱਖਾਂ ਦੇ ਸੰਘਰਸ਼ ਦਾ ਕੇਂਦਰ ਬਣਿਆ ਹੋਇਆ ਸੀ। ਅੰਮ੍ਰਿਤਸਰ ਨਾਲ ਆਪਦੇ ਪ੍ਰੇਮ ਅਤੇ ਇਹਦੀ ਰੱਖਿਆ ਕਰਨ ਲਈ ਹਰ ਇੱਕ ਸਿਪਾਹੀ ਅਤੇ ਜਥੇਦਾਰ ਇਸ ਮਿਸਲ ਵਿੱਚ ਸ਼ਾਮਲ ਹੋਣਾ ਚਾਹੁੰਦਾ ਸੀ। ਇਸੇ ਲਈ ਇਸ ਮਿਸਲ ਦੀ ਗਿਣਤੀ ਵੀਹ ਹਜ਼ਾਰ ਤੱਕ ਪਹੁੰਚ ਗਈ। ਭੰਗੀ ਮਿਸਲ ਵਿੱਚ ਸ਼ਾਮਲ ਹੋਣਾ ਬੜੇ ਮਾਣ ਵਾਲੀ ਗੱਲ ਸੀ। ਛੇਤੀ ਹੀ ਇਹ ਮਿਸਲ ਨੇ ਚਿਨਿਓਟ ਤੇ ਝੰਗ ਦੇ ਇਲਾਕੇ ਤੇ ਕਬਜ਼ਾ ਕਰ ਲਿਆ। ਸਿਆਲਕੋਟ, ਨਰੋਵਾਲ ਤੇ ਕੜਿਆਲ ਦੇ ਇਲਾਕੇ ਵੀ ਜਿੱਤ ਲਏ ਗਏ। ਜੰਮੂ ਦੇ ਰਾਜੇ ਰਣਜੀਤ ਦੇਓ ਨੇ ਵੀ ਇਸ ਮਿਸਲ ਦੇ ਸਾਹਮਣੇ ਗੋਡੇ ਟੇਕ ਦਿੱਤੇ ਅਤੇ ਸਾਲਾਨਾ ਹਰਜਾਨਾ ਭਰਨ ਲੱਗਾ। ਹੌਲੀ-ਹੌਲੀ ਇਸ ਮਿਸਲ ਨੇ ਖਾਲਸੇ ਦੇ ਝੰਡੇ ਲਹਿੰਦੇ ਵੱਲ ਸਿੰਧ ਦਰਿਆ ਅਤੇ ਚੜ੍ਹਦੇ ਵੱਲ ਜਮਨਾ ਤੱਕ ਚਲਾ ਦਿੱਤੇ। ਭੰਗੀ ਸਰਦਾਰਾਂ ਨੇ ਕਸ਼ਮੀਰ ਨੂੰ ਵੀ ਫਤਿਹ ਕਰਨਾ ਚਾਹਿਆ, ਪਰ ਇਸ ਵਿੱਚ ਉਹਨਾਂ ਨੂੰ ਕਾਮਯਾਬੀ ਨਾ ਮਿਲ ਸਕੀ। ਸਾਲ ਸਤਾਰਾਂ ਸੌ ਚੌਂਹਠ ਵਿੱਚ ਪਟਿਆਲੇ ਦੇ ਸਰਦਾਰ ਅਮਰ ਸਿੰਘ ਨਾਲ ਹੋਈ ਜੰਗ ਵਿੱਚ ਸਰਦਾਰ ਹਰੀ ਸਿੰਘ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਸਰਦਾਰੀ ਉਹਨਾਂ ਦੇ ਵੱਡੇ ਪੁੱਤਰ ਝੰਡਾ ਸਿੰਘ ਕੋਲ ਆਈ। ਛੋਟੇ ਪੁੱਤਰ ਸਰਦਾਰ ਗੰਡਾ ਸਿੰਘ ਨੂੰ ਡਿਪਟੀ ਜਥੇਦਾਰ ਚੁਣਿਆ ਗਿਆ। ਝੰਡਾ ਸਿੰਘ ਨੇ ਮਿਸਲ ਦਾ ਧਿਆਨ ਜੰਮੂ ਕਸ਼ਮੀਰ ਤੇ ਪਹਾੜੀ ਇਲਾਕਿਆਂ ਤੋਂ ਹਟਾ ਮੁਲਤਾਨ ਵੱਲ ਨੂੰ ਕੀਤਾ। ਅਸਲ ਵਿੱਚ ਮੁਲਤਾਨ ਉਸ ਵੇਲੇ ਤੱਕ ਵੀ ਅਫਗਾਨਾਂ ਦੇ ਅਧੀਨ ਸੀ। ਭੰਗੀ ਸਰਦਾਰ ਪੰਜਾਬ ਦੀ ਧਰਤੀ ਤੋਂ ਅਫਗਾਨਾਂ ਦੇ ਆਖਰੀ ਨਿਸ਼ਾਨ ਮਿਟਾ ਦੇਣਾ ਚਾਹੁੰਦੇ ਸਨ, ਪਰ ਅਫਗਾਨਾਂ ਨੂੰ ਬਹਾਵਲਪੁਰ ਦੇ ਇਲਾਕੇ ਵੱਲੋਂ ਵੀ ਪੂਰੀ ਮਦਦ ਮਿਲ ਰਹੀ ਸੀ। ਝੰਡਾ ਸਿੰਘ ਨੇ ਬਿਨਾਂ ਕਿਸੇ ਚੰਗੀ ਤਿਆਰੀ ਤੋਂ ਹਮਲਾ ਬੋਲ ਦਿੱਤਾ। ਸਾਲ ਸਤਾਰਾਂ ਸੌ ਛਿਆਹਠ ਵਿੱਚ ਹੋਈ ਇਸ ਲੜਾਈ ਦਾ ਕੋਈ ਨਤੀਜਾ ਨਾ ਨਿਕਲਿਆ। ਅਖੀਰ ਭੰਗੀਆਂ ਨੂੰ ਅਫਗਾਨਾਂ ਨਾਲ ਸੰਧੀ ਕਰਨੀ ਪਈ। ਸਾਲ ਸਤਾਰਾਂ ਸੌ ਇਕਹੱਤਰ ਵਿੱਚ ਝੰਡਾ ਸਿੰਘ ਨੇ ਮੁਲਤਾਨ ਤੇ ਮੁੜ ਹਮਲਾ ਕੀਤਾ। ਇਸ ਵਾਰ ਭੰਗੀਆਂ ਨੇ ਮੁਲਤਾਨ ਨੂੰ ਆਪਦੇ ਕਬਜ਼ੇ ਵਿੱਚ ਲੈ ਲਿਆ। ਸਰਦਾਰ ਦੀਵਾਨ ਸਿੰਘ ਨੂੰ ਮੁਲਤਾਨ ਦਾ ਗਵਰਨਰ ਲਾ ਕੇ ਉਹ ਅੱਗੇ ਰਾਮਨਗਰ ਨੂੰ ਨਿਕਲ ਗਏ। ਇੱਥੇ ਹੀ ਭੰਗੀਆਂ ਨੇ ਜ਼ਮਜ਼ਮਾ ਤੋਪ ਜਿੱਤੀ, ਜੋ ਕਿ ਭੰਗੀਆਂ ਦੀ ਤੋਪ ਦੇ ਨਾਂ ਤੋਂ ਬਹੁਤ ਮਸ਼ਹੂਰ ਹੋਈ। ਇਸ ਜਿੱਤ ਨੇ ਭੰਗੀਆਂ ਦਾ ਮਾਣ ਸਨਮਾਨ ਹੋਰ ਵਧਾ ਦਿੱਤਾ। ਹੁਣ ਭੰਗੀ ਮਿਸਲ ਦਾ ਇਲਾਕਾ ਅੰਮ੍ਰਿਤਸਰ ਤੋਂ ਮੁਲਤਾਨ ਅਤੇ ਜੰਮੂ ਤੋਂ ਰੋਹਤਾਸ ਤੱਕ ਫੈਲ ਚੁੱਕਾ ਸੀ। ਇੰਜ ਜਾਪਦਾ ਜਿਵੇਂ ਛੇਤੀ ਹੀ ਭੰਗੀ ਮਿਸਲ ਪੂਰੇ ਪੰਜਾਬ ਤੇ ਕਬਜ਼ਾ ਕਰ ਲਏਗੀ, ਪਰ ਸ਼ੁਕਰਚੱਕੀਆ ਮਿਸਲ ਦੇ ਸਰਦਾਰ ਚੜ੍ਹਤ ਸਿੰਘ ਅਤੇ ਸਰਦਾਰ ਮਹਾਂ ਸਿੰਘ ਆਪਦੀ ਨਜ਼ਰ ਭੰਗੀ ਮਿਸਲ ਤੇ ਟਿਕਾਈ ਬੈਠੇ ਸਨ। ਅਗਲੇ ਹੀ ਸਾਲ ਭੰਗੀਆਂ ਦਾ ਮੁਕਾਬਲਾ ਸ਼ੁਕਰਚੱਕੀਆ ਤੇ ਕਨ੍ਹਈਆ ਮਿਸਲ ਨਾਲ ਹੋਇਆ। ਇਸ ਮੁਕਾਬਲੇ ਦਾ ਕਾਰਨ ਜੰਮੂ ਦੇ ਰਾਜੇ ਰਣਜੀਤ ਦਿਓ ਦਾ ਆਪਦੇ ਪੁੱਤਰ ਨਾਲ ਚੱਲਦਾ ਵਿਵਾਦ ਸੀ। ਭੰਗੀ ਸਰਦਾਰ ਝੰਡਾ ਸਿੰਘ ਆਪਦੇ ਸਹਿਯੋਗੀ ਰਣਜੀਤ ਦਿਓ ਦੀ ਮਦਦ ਲਈ ਪਹੁੰਚੇ ਸਨ, ਪਰ ਕਨ੍ਹਈਆ ਤੇ ਸ਼ੁਕਰਚੱਕੀਆ ਮਿਸਲਾਂ ਉਹਦੇ ਪੁੱਤਰ ਬ੍ਰਿਜ ਰਾਜ ਦਾ ਸਾਥ ਦੇ ਰਹੀਆਂ ਸਨ। ਸਾਲ ਸੀ ਸਤਾਰਾਂ ਸੌ ਚੁਹੱਤਰ। ਇਸੇ ਲੜਾਈ ਵਿੱਚ ਸਰਦਾਰ ਚੜ੍ਹਤ ਸਿੰਘ ਸ਼ੁਕਰਚੱਕੀਆ ਦੀ ਵੀ ਮੌਤ ਹੋਈ। ਭੰਗੀ ਮਿਸਲ ਹੁਣ ਹੋਰ ਜ਼ਿਆਦਾ ਮਜ਼ਬੂਤ ਹੋ ਚੁੱਕੀ ਸੀ, ਪਰ ਕਨ੍ਹਈਆ ਮਿਸਲ ਦੇ ਸਰਦਾਰ ਜੈ ਸਿੰਘ ਨੇ ਇੱਕ ਤਰਕੀਬ ਸੋਚੀ। ਉਹਨਾਂ ਕਿਸੇ ਸਿਪਾਹੀ ਨੂੰ ਲਾਲਚ ਦੇ ਕੇ ਆਪਦੇ ਕੈਂਪ ਵਿੱਚ ਬੈਠੇ ਸਰਦਾਰ ਝੰਡਾ ਸਿੰਘ ਦਾ ਕਤਲ ਕਰਵਾ ਦਿੱਤਾ। ਭੰਗੀ ਮਿਸਲ ਲਈ ਇਹ ਇੱਕ ਬਹੁਤ ਵੱਡਾ ਝਟਕਾ ਸੀ। ਝੰਡਾ ਸਿੰਘ ਤੋਂ ਬਾਅਦ ਮਿਸਲ ਦੀ ਸਰਦਾਰੀ ਛੋਟੇ ਭਰਾ ਗੰਡਾ ਸਿੰਘ ਕੋਲ ਆਈ। ਗੰਡਾ ਸਿੰਘ ਨੇ ਆਪਦਾ ਧਿਆਨ ਜੰਮੂ ਤੋਂ ਹਟਾ ਅੰਮ੍ਰਿਤਸਰ ਵੱਲ ਕੇਂਦਰਿਤ ਕੀਤਾ, ਪਰ ਅਸਲ ਵਿੱਚ ਉਹ ਕਨ੍ਹਈਆ ਮਿਸਲ ਤੋਂ ਬਦਲਾ ਲੈਣ ਦਾ ਮੌਕਾ ਲੱਭ ਰਿਹਾ ਸੀ। ਨੰਦ ਸਿੰਘ ਨਾਂ ਦੇ ਇੱਕ ਭੰਗੀ ਮਿਸਲਦਾਰ ਕੋਲ ਪਠਾਨਕੋਟ ਦੇ ਇਲਾਕੇ ਦੀ ਮਲਕੀਅਤ ਸੀ। ਅਸਲ ਵਿੱਚ ਕਿਸੇ ਵੀ ਮਿਸਲ ਦਾ ਸਿਰਫ ਇੱਕ ਸਰਦਾਰ, ਪਰ ਕਈ ਮਿਸਲਦਾਰ ਹੁੰਦੇ ਸਨ ਅਤੇ ਜਿੱਤੇ ਹੋਏ ਇਲਾਕਿਆਂ ਦਾ ਇੱਕ ਹਿੱਸਾ ਇਹਨਾਂ ਮਿਸਲਦਾਰਾਂ ਨੂੰ ਵੀ ਦਿੱਤਾ ਜਾਂਦਾ ਸੀ। ਹੋਇਆ ਇਸ ਤਰ੍ਹਾਂ ਕਿ ਮਿਸਲਦਾਰ ਨੰਦ ਸਿੰਘ ਦੀ ਮੌਤ ਤੋਂ ਬਾਅਦ ਉਹਦੀ ਵਿਧਵਾ ਨੇ ਆਪਦੀ ਇਕਲੌਤੀ ਧੀ ਦਾ ਵਿਆਹ ਕਨ੍ਹਈਆ ਮਿਸਲ ਦੇ ਤਾਰਾ ਸਿੰਘ ਨਾਲ ਕਰ ਦਿੱਤਾ। ਪਠਾਨਕੋਟ ਦਾ ਇਲਾਕਾ ਕਨ੍ਹਈਆ ਸਰਦਾਰ ਨੂੰ ਦਾਜ ਵਿੱਚ ਦੇ ਦਿੱਤਾ ਗਿਆ, ਪਰ ਗੁੱਸੇ ਵਿੱਚ ਆਏ ਗੰਡਾ ਸਿੰਘ ਨੇ ਕਨ੍ਹਈਆ ਮਿਸਲ ਤੇ ਹਮਲਾ ਬੋਲ ਦਿੱਤਾ। ਦੀਨਾਨਗਰ ਵਿੱਚ ਹੋਈ ਇਸ ਲੜਾਈ ਦੇ ਦੌਰਾਨ ਸਰਦਾਰ ਗੰਡਾ ਸਿੰਘ ਦੀ ਬਿਮਾਰੀ ਦੇ ਚੱਲਦੇ ਮੌਤ ਹੋ ਗਈ। ਉਹਦਾ ਭਤੀਜਾ ਅਤੇ ਅਗਲਾ ਵਾਰਸ ਸਮਝੇ ਜਾਣ ਵਾਲਾ ਚੜ੍ਹਤ ਸਿੰਘ ਵੀ ਪਠਾਨਕੋਟ ਵਿੱਚ ਲੜਦਾ ਹੋਇਆ ਮਾਰਿਆ ਗਿਆ। ਇਹਨਾਂ ਦੋਵੇਂ ਮੌਤਾਂ ਨੇ ਭੰਗੀ ਸਿਪਾਹੀਆਂ ਦਾ ਦਿਲ ਤੋੜ ਦਿੱਤਾ। ਚੰਗੇ ਆਗੂ ਦੀ ਕਮੀ ਵਿੱਚ ਭੰਗੀ ਫੌਜਾਂ ਪਠਾਨਕੋਟ ਛੱਡ ਅੰਮ੍ਰਿਤਸਰ ਵਾਪਸ ਆ ਗਈਆਂ। ਮਿਸਲ ਦੀ ਕਮਾਨ ਹੁਣ ਗੰਡਾ ਸਿੰਘ ਦੇ ਨਾਬਾਲਗ ਪੁੱਤਰ ਦੇਸਾ ਸਿੰਘ ਦੇ ਹੱਥ ਵਿੱਚ ਆਈ, ਪਰ ਉਹ ਇੰਨੀ ਵੱਡੀ ਤੇ ਤਾਕਤਵਰ ਮਿਸਲ ਨੂੰ ਸਾਂਭ ਨਾ ਸਕਿਆ। ਝੰਗ ਨੇ ਸਾਲਾਨਾ ਹਰਜਾਨਾ ਭਰਨ ਤੋਂ ਮਨ੍ਹਾ ਕਰ ਦਿੱਤਾ। ਸਾਲ ਸਤਾਰਾਂ ਸੌ ਉਣਾਸੀ ਵਿੱਚ ਮੁਲਤਾਨ ਦੇ ਇਲਾਕੇ ਵੀ ਹੱਥੋਂ ਨਿਕਲ ਗਏ। ਸਾਲ ਸਤਾਰਾਂ ਸੌ ਬਿਆਸੀ ਵਿੱਚ ਸਰਦਾਰ ਦੇਸਾ ਸਿੰਘ ਨੇ ਝੰਗ ਤੇ ਮੁੜ ਕਬਜ਼ਾ ਕਰਨਾ ਚਾਹਿਆ, ਪਰ ਸਰਦਾਰ ਮਹਾਂ ਸਿੰਘ ਸ਼ੁਕਰਚੱਕੀਆ ਦੇ ਹੱਥੋਂ ਕਤਲ ਕਰ ਦਿੱਤਾ ਗਿਆ। ਅਗਲਾ ਸਰਦਾਰ ਗੁਲਾਬ ਸਿੰਘ ਦੁਨਿਆਵੀ ਰੁਚੀਆਂ ਵਾਲਾ ਸੀ। ਇਹਦੇ ਨਾਲ-ਨਾਲ ਉਹ ਇੱਕ ਕਮਜ਼ੋਰ ਆਗੂ ਸੀ। ਸਾਲ ਬਰ ਸਾਲ ਭੰਗੀ ਮਿਸਲ ਦੇ ਜਿੱਤੇ ਹੋਏ ਸਾਰੇ ਇਲਾਕੇ ਹੱਥੋਂ ਨਿਕਲਦੇ ਰਹੇ। ਹੁਣ ਭੰਗੀਆਂ ਕੋਲ ਅੰਮ੍ਰਿਤਸਰ ਤੇ ਨਾਲ ਲੱਗਦੇ ਕੁਝ ਗਿਣਤੀ ਦੇ ਪਿੰਡ ਹੀ ਬਚੇ ਸਨ। ਸਾਲ ਸਤਾਰਾਂ ਸੌ ਨੜਿਨਵੇਂ ਵਿੱਚ ਸ਼ੁਕਰਚੱਕੀਆ ਸਰਦਾਰ ਰਣਜੀਤ ਸਿੰਘ ਨੇ ਲਾਹੌਰ ਤੇ ਵੀ ਕਬਜ਼ਾ ਕਰ ਲਿਆ। ਭੰਗੀਆਂ ਦੀ ਸ਼ਾਨ ਜ਼ਮਜ਼ਮਾ ਤੋਪ ਤੇ ਅੰਮ੍ਰਿਤਸਰ ਦਾ ਭੰਗੀਆਂ ਦਾ ਕਿਲ੍ਹਾ ਵੀ ਉਹਨਾਂ ਦੇ ਹੱਥੋਂ ਨਿਕਲ ਗਿਆ। ਬਾਕੀ ਮਿਸਲਾਂ ਦੇ ਆਗੂਆਂ ਲਈ ਵੀ ਇਹ ਇੱਕ ਖਤਰੇ ਦੀ ਘੰਟੀ ਸੀ। ਸਾਲ ਅਠਾਰਾਂ ਸੌ ਵਿੱਚ ਸਰਦਾਰ ਗੁਲਾਬ ਸਿੰਘ ਨੇ ਰਾਮਗੜੀਆ ਮਿਸਲ ਦੇ ਸਰਦਾਰ ਜੱਸਾ ਸਿੰਘ ਨਾਲ ਮਿਲ ਕੇ ਸਰਦਾਰ ਰਣਜੀਤ ਸਿੰਘ ਨੂੰ ਕਤਲ ਕਰਨ ਦੀ ਇੱਕ ਨਾਕਾਮਯਾਬ ਕੋਸ਼ਿਸ਼ ਵੀ ਕੀਤੀ। ਸ਼ਰਾਬ ਦੀ ਮਾੜੀ ਆਦਤ ਛੇਤੀ ਹੀ ਸਰਦਾਰ ਗੁਲਾਬ ਸਿੰਘ ਦੀ ਮੌਤ ਦਾ ਕਾਰਨ ਵੀ ਬਣੀ। ਉਧਰ maharaja ranjit singh ਦੀ ਤਾਕਤ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਗਿਆ। ਸਾਲ ਅਠਾਰਾਂ ਸੌ ਛੇ ਵਿੱਚ ਮੌਜੂਦਾ ਭੰਗੀ ਸਰਦਾਰ ਸਾਹਿਬ ਸਿੰਘ ਨੇ maharaja ranjit singh ਦੀ ਅਧੀਨਤਾ ਕਬੂਲ ਕਰ ਲਈ। ਉਹਨਾਂ ਨੂੰ ਇੱਕ ਲੱਖ ਦੀ ਜਗੀਰ ਦਿੱਤੀ ਗਈ ਅਤੇ ਸਾਲ ਅਠਾਰਾਂ ਸੌ ਗਿਆਰਾਂ ਵਿੱਚ ਸਰਦਾਰ ਸਾਹਿਬ ਸਿੰਘ ਦੀ ਵੀ ਮੌਤ ਹੋ ਗਈ। ਆਪਦੇ ਸਮੇਂ ਦੀ ਸਭ ਤੋਂ ਤਾਕਤਵਰ ਮਿਸਲ, ਜਿਹਦੇ ਪੂਰੇ ਪੰਜਾਬ ਤੇ ਰਾਜ ਕਰਨ ਦੇ ਅੰਦਾਜ਼ੇ ਲਾਏ ਜਾਂਦੇ ਸਨ, ਉਸ ਭੰਗੀ ਮਿਸਲ ਦਾ ਖਾਤਮਾ ਕਿਉਂ ਹੋਇਆ? ਅਬਦਾਲੀ ਦੇ ਹਮਲਿਆਂ ਦੇ ਵੇਲੇ ਭੰਗੀ ਮਿਸਲ ਨੇ ਬੜੇ ਜੋਸ਼ ਨਾਲ ਅੰਮ੍ਰਿਤਸਰ ਦੀ ਰਾਖੀ ਕੀਤੀ ਸੀ। ਅੰਮ੍ਰਿਤਸਰ ਨੂੰ ਕੇਂਦਰ ਬਣਾ ਕੇ ਰੱਖਣਾ ਉਹਨਾਂ ਦਾ ਸਭ ਤੋਂ ਵੱਡਾ ਪੋਜ਼ਿਟਿਵ ਪੁਆਇੰਟ ਸੀ, ਪਰ ਸਮੇਂ ਦੇ ਨਾਲ-ਨਾਲ ਭੰਗੀ ਸਰਦਾਰ ਅਤੇ ਮਿਸਲਦਾਰ ਆਪਦੇ ਕੇਂਦਰ ਬਦਲਦੇ ਰਹੇ। ਸਰਦਾਰ ਹਰੀ ਸਿੰਘ ਨੇ ਜੰਮੂ, ਝੰਡਾ ਸਿੰਘ ਨੇ ਮੁਲਤਾਨ, ਗੰਡਾ ਸਿੰਘ ਨੇ ਕਸੂਰ ਅਤੇ ਮਿਸਲਦਾਰ ਗੁੱਜਰ ਸਿੰਘ ਨੇ ਗੁਜਰਾਤ ਨੂੰ ਆਪਦਾ ਕੇਂਦਰ ਬਣਾਇਆ। ਆਪਦੇ ਕੇਂਦਰ ਨੂੰ ਬਦਲਦੇ ਰਹਿਣ ਕਰਕੇ ਉਹ ਆਪਦੀ ਇਹ ਪੋਜੀਸ਼ਨ ਵੀ ਗਵਾ ਬੈਠੇ। ਅਫਗਾਨਾਂ ਦੇ ਕਬਜ਼ੇ ਵਾਲੇ ਮੁਲਤਾਨ ਤੇ ਕਬਜ਼ਾ ਕਰਨਾ ਵੀ ਇੱਕ ਚੰਗਾ ਫੈਸਲਾ ਨਹੀਂ ਗਿਣਿਆ ਜਾਂਦਾ। ਅਖੀਰ ਜਦੋਂ ਮੁਲਤਾਨ ਭੰਗੀਆਂ ਦੇ ਕਬਜ਼ੇ ਵਿੱਚੋਂ ਨਿਕਲ ਗਿਆ ਤੇ ਲੋਕਾਂ ਦੇ ਮਨ ਵਿੱਚ ਭੰਗੀ ਮਿਸਲ ਦੇ ਪ੍ਰਤੀ ਬਣੀ ਹੋਈ ਇੱਜ਼ਤ ਵੀ ਘਟਣ ਲੱਗੀ। ਦੂਜੀਆਂ ਮਿਸਲਾਂ ਦੇ ਸਰਦਾਰਾਂ ਨੇ ਵੀ ਭੰਗੀ ਮਿਸਲ ਦੇ ਇਲਾਕਿਆਂ ਤੇ ਆਪਦੇ ਝੰਡੇ ਚਲਾ ਦਿੱਤੇ। ਭੰਗੀ ਮਿਸਲ ਜਦੋਂ ਮੁਲਤਾਨ ਤੋਂ ਵਾਪਸ ਅੰਮ੍ਰਿਤਸਰ ਆਈ ਤਾਂ ਉਹਨਾਂ ਦੀ ਮਹਿਮਾ ਕਾਫੀ ਫਿੱਕੀ ਪੈ ਚੁੱਕੀ ਸੀ। ਅਸਲ ਵਿੱਚ ਕਿਸਮਤ ਨੇ ਵੀ ਭੰਗੀਆਂ ਦਾ ਸਾਥ ਨਾ ਦਿੱਤਾ। ਭੰਗੀ ਮਿਸਲ ਦੀ ਤਰੱਕੀ ਦਾ ਕਾਰਨ ਚੰਗੇ ਜਥੇਦਾਰਾਂ ਦੀ ਲੀਡਰਸ਼ਿਪ ਰਹੀ ਸੀ, ਪਰ ਸਾਰੇ ਹੀ ਸੀਨੀਅਰ ਆਗੂ ਇੱਕ ਤੋਂ ਬਾਅਦ ਇੱਕ ਕਤਲ ਕਰ ਦਿੱਤੇ ਗਏ। ਇਸ ਤਰ੍ਹਾਂ ਭੰਗੀ ਮਿਸਲ ਦੀ ਕਮਾਨ ਕਮਜ਼ੋਰ ਹੱਥਾਂ ਵਿੱਚ ਆ ਗਈ, ਜੋ ਇਸ ਮਹਾਨ ਮਿਸਲ ਨੂੰ ਸਾਂਭ ਹੀ ਨਾ ਸਕੇ। ਭੰਗੀ ਮਿਸਲ ਤੋਂ ਸ਼ੁਕਰਚੱਕੀਆ ਤੇ ਕਨ੍ਹਈਆ ਮਿਸਲ ਦੀ ਤਾਕਤ ਨੂੰ ਘੱਟ ਆਂਕਣ ਦੀ ਗਲਤੀ ਵੀ ਹੋਈ। ਜਿੱਥੇ ਇਹਨਾਂ ਦੋਵੇਂ ਮਿਸਲਾਂ ਦੀ ਤਾਕਤ ਇੱਕ ਥਾਂ ਤੇ ਕੇਂਦਰਿਤ ਰਹਿੰਦੀ ਸੀ, ਉੱਥੇ ਹੀ ਭੰਗੀ ਮਿਸਲ ਕਈ ਹਿੱਸਿਆਂ ਵਿੱਚ ਵੰਡੀ ਹੋਈ ਸੀ। ਭਾਈ ਲਹਿਣਾ ਸਿੰਘ, ਸੋਭਾ ਸਿੰਘ, ਗੁੱਜਰ ਸਿੰਘ ਅਤੇ ਸਰਦਾਰ ਗੰਡਾ ਸਿੰਘ ਭੰਗੀ ਮਿਸਲ ਦਾ ਹਿੱਸਾ ਹੁੰਦੇ ਹੋਏ ਆਪਦੇ ਵੱਖੋ-ਵੱਖ ਜਥਿਆਂ ਨੂੰ ਸੰਚਾਲਿਤ ਕਰਦੇ ਸਨ। ਬਾਕੀ ਰਹਿੰਦੀ ਕਸਰ maharaja ranjit singh ਨੇ ਪੂਰੀ ਕਰ ਦਿੱਤੀ। ਅਠਾਰਵੀਂ ਸਦੀ ਦੇ ਅੰਤ ਤੱਕ ਭੰਗੀ ਮਿਸਲ ਇਤਿਹਾਸ ਦੇ ਪੰਨਿਆਂ ਵਿੱਚ ਸ਼ਾਮਲ ਹੋ ਚੁੱਕੀ ਸੀ। ਇਹ ਸੀ ਆਪਦੇ ਸਮੇਂ ਦੀ ਸਭ ਤੋਂ ਤਾਕਤਵਰ ਭੰਗੀ ਮਿਸਲ ਦਾ ਇਤਿਹਾਸ। ਬਾਕੀ ਗਿਆਰਾਂ ਮਿਸਲਾਂ ਦੇ ਇਤਿਹਾਸ ਤੇ ਆਧਾਰਿਤ ਇੱਕ ਇੱਕ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਨੋਟੀਫਿਕੇਸ਼ਨ ਬੈਲ ਨੂੰ ਪ੍ਰੈਸ ਕਰ ਸਕਦੇ ਹੋ। ਤੁਸੀਂ ਆਪਦੇ ਸੁਝਾਅ ਕਮੈਂਟ ਵਿੱਚ ਲਿਖ ਕੇ ਸਾਨੂੰ ਦੱਸ ਸਕਦੇ ਹੋ। ਅਗਲੀ ਵੀਡੀਓ ਲੈ ਕੇ ਛੇਤੀ ਮਿਲਾਂਗੇ। ਸਤਿ ਸ਼੍ਰੀ ਅਕਾਲ।